ਬਹੁਤ ਫਿੱਟ ਐ ਲੱਗਦਾ ਹੁਣੇ ਜਿੰਮ ਮਾਰ ਕੇ ਆਇਆ ਹੁੰਦਾ। ਅੱਜ ਇੱਕ ਤਾਂ ਤੁਹਾਨੂੰ ਦਿਖਾਉਣਾ ਹੈ ਸੱਚੀ ਜਿਹਦਾ ਰੇਟ ਕੁੱਕੜ ਦਾ 2 ਲੱਖ ਰੁਪਏ ਲੱਗਿਆ, ਉਹ ਕੁੱਕੜ ਦਿਖਾਉਣਾ ਹੈ, ਮਹੂਆਣੇ ਹੈ ਤੇ ਵਾਕਈ ਉਹਦਾ ਰੇਟ 2 ਲੱਖ ਲੱਗਿਆ। ਬਾਕੀ ਤੁਹਾਨੂੰ ਉਹਦੀ ਸ਼ਕਲ ਹੀ ਦੱਸ ਦੂਗੀ ਵੀ ਵਾਕਈ ਇਹਨਾਂ ਦਾ ਹੈਗਾ ਕਿ ਨਹੀਂ ਹੈਗਾ।
ਕੁਲਦੀਪ ਮਾਨਕ ਦਾ ਚੇਲਾ ਪੱਕਾ ਹੈ ਨਾ, ਦਿਲ ਨੀ ਟੁੱਟਦਾ, ਭੁਲੇਖੇ ਰਹੇ ਕਦੇ।
ਅੱਜ ਕੱਲ੍ਹ ਦਵਿੰਦਰ ਕੋਹਿਨੂਰ ਦੇ ਗਾਣੇ ਸੁਣਦਾ ਹੈ।
ਹੈਂ ਅਜਾ ਕਾ।
ਹਾਂ, ਫਿਰ ਹੱਥ ਨਹੀਂ ਜਾ ਕੇ ਗਾਣਾ ਗਾਉਂਦਾ, ਠੇਕਿਆਂ 'ਚ ਪਈ ਜਿਹੜੀ ਬੋਤਲਾਂ 'ਚ ਬੰਦ, ਫਿਰ ਉਹੀ ਟੁੱਟੇ ਦਿਲਾਂ ਨੂੰ ਸਹਾਰਾ ਦਿੰਦੀ ਹੈ। ਜਿਹੜੀ ਮੈਂ ਮਤਲਬ ਆਪਦੇ ਅੱਖਾਂ ਨਾਲ ਚੀਜ਼ ਵੇਖ ਰਿਹਾ, ਸ਼ਾਇਦ ਤੁਹਾਨੂੰ ਨਾ ਦਿਖਾ ਸਕਾਂ। ਇਹਦੀ ਹਾਈਟ ਪ੍ਰੋਪਰ, ਬਹੁਤ ਵੱਡਾ ਕੁੱਕੜ ਹੈ ਇਹ ਤੇ ਬਹੁਤ ਹੀ ਜ਼ਿਆਦਾ ਸੋਹਣਾ ਹੈ। ਕਲਰ ਵੇਖੋ ਯਾਰ ਕਿੱਡੇ ਸੋਹਣੇ। ਅੱਜ ਧੁੱਪ ਨਿਕਲ ਆਈ, ਜਿਹਨੇ ਨਹਾਉਣਾ ਤਾਂ ਆਜੋ। ਕਿਵੇਂ ਐ, ਕਿੱਧਰ ਜਾਣਾ? ਤੇ ਬਾਕੀ ਹੋਰ ਗੱਲਾਂ ਦੀਆਂ ਗੱਲਾਂ ਤੁਸੀਂ ਵੇਖ ਸਕਦੇ ਆ, ਇਹਦਾ ਘਰ ਹੈ, ਬੜਾ ਸੋਹਣਾ ਘਰ ਬਣਾਇਆ ਹੋਇਆ ਤੇ ਪਰ ਚੂਚੇ ਨੇ ਕਾਂਗਰਸ ਜੁਆਇਨ ਕਰ ਲਈ। ਤੇ ਜਿਹੜੀ ਇਸ ਟਾਈਮ ਮੈਂ ਖੁਸ਼ਬੂ ਮਹਿਸੂਸ ਕਰ ਰਿਹਾ, ਉਹ ਤੁਸੀਂ ਨਹੀਂ ਕਰ ਸਕਦੇ। ਅਮਰੂਦ ਹੈ, ਕਮਾਦ ਹੈ, ਮਤਲਬ ਜਿੰਨੀਆਂ ਕੁ ਇੱਕ ਪਰਿਵਾਰ ਨੂੰ ਚੀਜ਼ਾਂ ਚਾਹੀਦੀਆਂ ਹੁੰਦੀਆਂ ਬਾਜ਼ਾਰ ਚੋਂ ਲੈਣ ਨਾਲੋਂ, ਆਪਦੇ ਘਰੇ ਨਾਲੇ ਆਰਗੈਨਿਕ ਹੁੰਦੀ ਹੈ, ਨਾਲੇ ਵਧੀਆ ਹੁੰਦੀ ਹੈ। ਹਾਂਜੀ ਦੋਸਤੋ, ਗੁੱਡ ਮਾਰਨਿੰਗ, ਸਤਿ ਸ੍ਰੀ ਅਕਾਲ, ਸਵਾਗਤ ਹੈ ਤੁਹਾਡਾ ਅੱਜ ਦੀ ਨਵੀਂ ਵੀਡੀਓ 'ਚ। ਉਮੀਦ ਹੈ ਤੁਸੀਂ ਸਾਰੇ ਵਧੀਆ ਹੋਵੋਗੇ, ਤੰਦਰੁਸਤ ਹੋਵੋਗੇ, ਪਰਮਾਤਮਾ ਤੁਹਾਨੂੰ ਚੜ੍ਹਦੀ ਕਲਾ 'ਚ ਰੱਖਣ ਜੀ। ਧੁੱਪ ਧੁੱਪ ਅੱਜ ਵਧੀਆ ਨਿਕਲੀ ਹੈ ਤੇ ਅੱਜ ਇੱਕ ਤਾਂ ਤੁਹਾਨੂੰ ਦਿਖਾਉਣਾ ਹੈ ਸੱਚੀ ਜਿਹਦਾ ਰੇਟ ਕੁੱਕੜ ਦਾ 2 ਲੱਖ ਰੁਪਏ ਲੱਗਿਆ, ਉਹ ਕੁੱਕੜ ਦਿਖਾਉਣਾ ਹੈ, ਮਹੂਆਣੇ ਹੈ ਤੇ ਵਾਕਈ ਉਹਦਾ ਰੇਟ 2 ਲੱਖ ਲੱਗਿਆ। ਬਾਕੀ ਤੁਹਾਨੂੰ ਉਹਦੀ ਸ਼ਕਲ ਹੀ ਦੱਸ ਦੂਗੀ ਵੀ ਵਾਕਈ ਇਹਨਾਂ ਦਾ ਹੈਗਾ ਕਿ ਨਹੀਂ ਹੈਗਾ, ਤੇ ਉਹ ਵੀ ਤੁਹਾਨੂੰ ਦਿਖਾਉਣਾ ਹੈ। ਤੇ ਫਿਲਹਾਲ ਉਦੇਵੀਰ ਸਿੰਘ ਆ ਰਹੇ ਨੇ ਮੇਰੇ ਕੋਲ, ਮਾਨ ਸਾਹਿਬ, ਉਹਨਾਂ ਨਾਲ ਖੇਤ ਗੇੜਾ ਮਾਰ ਕੇ ਆਉਣਾ ਤੇ ਖੇਤਾਂ ਦਾ ਨਜ਼ਾਰਾ ਦਿਖਾਉਣੇ ਆ ਧੁੱਪ ਦੇ ਵਿੱਚ, ਤੇ ਆਸੇ-ਪਾਸੇ ਸਰ੍ਹੋਂ ਲੱਗੀ ਹੈ, ਕਿਆ ਨਜ਼ਾਰਾ ਉਹ ਵੀ ਤੁਹਾਨੂੰ ਦਿਖਾਉਣੇ ਆ। ਤੇ ਕੁੱਕੜ ਤੁਸੀਂ ਵਾਕਈ ਵੇਖਣਾ, ਸਾਰੀ ਵੀਡੀਓ ਪੂਰੀ ਵੇਖਿਓ, ਐਂਡ ਤੇ ਕੁੱਕੜ ਇੱਕ ਤੇ ਤੁਸੀਂ ਇਨ ਦਿਸ ਵੀਡੀਓ 'ਚ ਵੇਖ ਵੀ ਲਿਆ ਹੋਣਾ, ਪੂਰਾ ਵਧੀਆ ਕੁੱਕੜ ਆ ਉਹ, ਬਾਹਰ ਦੀ ਨਸਲਾਂ ਦੇ, ਤੇ 2 ਲੱਖ ਰੁਪਏ ਦਾ ਲੱਗ ਚੁੱਕਿਆ, ਪਰ ਬੰਦੇ ਨੇ ਦਿੱਤਾ ਨਹੀਂ। ਸ਼ੌਂਕ ਦਾ ਕੋਈ ਮੁੱਲ ਨਹੀਂ ਹੁੰਦਾ। ਤੇ ਫਿਲਹਾਲ ਇਸ ਟਾਈਮ ਮੈਂ ਫਿਰਦਾ ਜੀ, ਤੁਸੀਂ ਮਗਰ ਮੇਰੇ ਵੇਖ ਹੀ ਲਿਆ ਹੋਣਾ, ਸਬਜ਼ੀ ਸੁਬਜ਼ੀ ਲੱਗੀ ਹੈ ਘਰੇ, ਮਨਪ੍ਰੀਤ ਸਿੰਘ ਮਾਨ ਨੇ ਲਾਈ ਹੋਈ ਹੈ, ਤੇ ਇਹਦੇ ਵੱਲ ਆਪਾਂ ਮਾੜਾ ਮੋਟੀ ਝਾਤੀ ਮਾਰਦੇ ਹਾਂ, ਕਿਉਂਕਿ ਇਹ ਵੀ ਆਪਣੀ ਜ਼ਿੰਦਗੀ ਦਾ ਹਿੱਸਾ ਹੈ ਤੇ ਪੰਜਾਬੀਆਂ ਦੇ ਘਰਾਂ ਤੇ ਇਹ ਚੀਜ਼ਾਂ ਆਮ ਹੀ ਮਿਲਦੀਆਂ। ਆਜੋ ਦਿਖਾਉਣਾ ਤੁਹਾਨੂੰ ਮੈਂ, ਬਹੁਤ ਵਧੀਆ ਮੇਨਟੇਨ ਕਰੀ ਹੋਈ ਮਨਪ੍ਰੀਤ ਨੇ ਇਹ। ਇਧਰ ਕਿੰਨੂ, ਅੱਜ ਕੱਲ੍ਹ ਤੁਸੀਂ ਵੇਖ ਲਓ ਵੀ ਛੋਟੇ ਛੋਟੇ ਜਿਹੜੇ ਦਰਖਤ ਹੈ, ਭਾਵੇਂ ਨਿੰਬੂਆਂ ਦਾ ਹੋਵੇ ਭਾਵੇਂ ਕਿੰਨੂ ਹੋਣ, ਉਹਨੂੰ ਫਲ ਬਹੁਤ ਪੈਂਦਾ। ਆਹ ਦੇਖੋ, ਕੱਲੀ ਕੱਲੀ ਚੀਜ਼ ਮਨਪ੍ਰੀਤ ਸਿੰਘ ਨੇ ਲਾ ਰੱਖੀ ਹੈ। ਅਮਰੂਦ ਹੈ, ਕਮਾਦ ਹੈ, ਮਤਲਬ ਜਿੰਨੀਆਂ ਕੁ ਇੱਕ ਪਰਿਵਾਰ ਨੂੰ ਚੀਜ਼ਾਂ ਚਾਹੀਦੀਆਂ ਹੁੰਦੀਆਂ ਬਾਜ਼ਾਰ ਚੋਂ ਲੈਣ ਨਾਲੋਂ, ਆਪਦੇ ਘਰੇ ਨਾਲੇ ਆਰਗੈਨਿਕ ਹੁੰਦੀ ਹੈ, ਨਾਲੇ ਵਧੀਆ ਹੁੰਦੀ ਹੈ। ਆਹ ਤੁਹਾਨੂੰ ਗੋਭੀ ਦਿਖਾਉਣਾ ਮੈਂ, ਬੜੀ ਵਧੀਆ। ਆਹ ਵੇਖੋ, ਪੂਰੀ ਬੜੀਆ ਗੋਭੀ ਹੈ। ਵੈਸੇ ਅਸੀਂ ਅੱਜ ਤੋੜ ਲਈਆਂ ਇਹ, ਪਰ ਹਜੇ ਵੀ ਹੈਗੀਆਂ ਵਿੱਚ ਵਿੱਚ। ਆਹ ਵੇਖੋ, ਆ ਗਈ ਬੇਰੀ। ਤੇ ਅੱਛਾ, ਹੁਣ ਤੁਹਾਨੂੰ ਨਿੰਬੂ ਦਿਖਾਉਣਾ, ਤੁਸੀਂ ਵੇਖੋ ਵੀ ਕਿੰਨਾ ਜ਼ਿਆਦਾ ਉਹਨੂੰ ਫਲ ਪਿਆ ਹੋਇਆ, ਤੁਸੀਂ ਆਪ ਹੀ ਹੈਰਾਨ ਰਹਿ ਜਾਓਗੇ। ਵੇਖੋ ਕਿਆ ਬਾਤ ਹੈ। ਨਹੀਂ ਤਾਂ ਕਈ ਵਾਰੀ ਨਾ ਨਿੰਬੂ ਦਾ ਰੇਟ ਵੀ ਬਹੁਤ ਹੋ ਜਾਂਦਾ। ਕਿੰਨੇ ਲੱਗੇ ਵੇਖ ਲਓ ਤੁਸੀਂ। ਤਾਂ ਕਰਕੇ ਇੰਨੀ ਕੁ ਸਬਜ਼ੀ ਆਪਾਂ ਨੂੰ ਘਰੇ ਲਾਉਣੀ ਚਾਹੀਦੀ ਹੈ, ਤਾਂ ਜੋ ਵਧੀਆ। ਹੁਣ ਜਿਵੇਂ ਕੋਈ ਚੀਜ਼ ਬਣਾਉਣੀ ਆ, ਆਓ ਤੋੜੋ ਤੇ ਬਣਾਓ ਤਾਜ਼ੀ ਸਬਜ਼ੀ, ਬਿਲਕੁਲ ਤਾਜ਼ੀ। ਹੁਣ ਕਈ ਥਾਵਾਂ 'ਤੇ ਤਾਂ ਗੰਦੇ ਨਾਲੇ ਲਈ ਹੁੰਦੀ, ਤੁਹਾਨੂੰ ਪਤਾ ਹੀ ਹੈ, ਬਥੇਰੇ ਥਾਵਾਂ 'ਤੇ ਹੈ। ਸਾਡੇ ਦਾਨੇ ਵਾਲੇ ਵੀ ਕਹਿੰਦੇ ਆ, ਤੇ ਜਦੋਂ ਆਪਾਂ ਜਾਂਦੇ ਹਾਂ ਪਟਿਆਲੇ ਬਾਈਪਾਸ 'ਤੇ, ਉੱਥੇ ਵੀ ਹੈ ਅਲੱਗ-ਅਲੱਗ। ਤੇ ਬਾਕੀ ਹਜੇ ਥਾਂ ਹੋਰ ਵੀ ਵਾਧੂ ਪਿਆ, ਹੌਲੀ ਹੌਲੀ ਮਨਪ੍ਰੀਤ ਕਹਿੰਦੇ ਆਪਾਂ ਸਬਜ਼ੀ ਪੂਰੀ ਲਾਵਾਂਗੇ। ਆਹ ਵੇ ਵਿਹੜਾ ਤਾਂ ਬਹੁਤ ਖੁੱਲ੍ਹਾ ਹੈ। ਬਾਕੀ ਆ ਰਹੇ ਯੁੱਧਵੀਰ ਸਿੰਘ ਮਾਨ ਸਾਹਿਬ, ਉਹਨਾਂ ਕੋਲ ਚੱਲਦੇ ਆਂ। ਤੇ ਬਾਈ ਇੱਕ ਵਾਰੀ ਤੁਹਾਨੂੰ ਮੈਂ ਹੋਰ ਕਹਿ ਦੇਣਾ, ਕੱਲ੍ਹ ਵੀਡੀਓ ਦੇ ਵਿੱਚ ਵੀ ਤੁਹਾਨੂੰ ਮੈਂ ਕਿਹਾ ਸੀਗਾ ਵੀ 31 ਤਰੀਕ ਨੂੰ ਇਸੇ ਮਹੀਨੇ ਦੀ ਫਿਲਮ ਰਿਲੀਜ਼ ਹੋ ਰਹੀ ਹੈ ਮਝੈਲ, ਸਾਰਿਆਂ ਨੇ ਦੇਖਣੀ ਹੈ। ਤੇ ਉਹ 'ਚ ਸਾਰੇ ਆਪਣੇ ਮਤਲਬ ਕੋਈ ਰਿਸ਼ਤੇਦਾਰ ਹੈ, ਕੋਈ ਦੋਸਤ ਹੈ, ਤੇ ਬਾਈ ਕੇਵੀ ਢਿੱਲੋਂ ਨੇ ਬਣਾਈ ਹੈ ਫਿਲਮ ਉਹ, ਐਕਟਰ ਦੇਵ ਖਰੋੜ ਜੀ ਤੇ ਸਾਡੇ ਅੰਕਲ ਜੀ ਗਿੱਲ ਸਾਹਿਬ, ਗੁੱਗੂ ਗਿੱਲ ਜੀ ਨੇ ਵਿੱਚ, ਤੇ ਸਾਰਿਆਂ ਨੇ ਜ਼ਰੂਰ ਵੇਖ ਕੇ ਆਉਣੀ ਹੈ। ਬੜੀ ਵਧੀਆ ਫਿਲਮ ਹੈ, ਨਜਾਇਜ਼ ਹੀ ਵਧੀਆ ਫਿਲਮ ਹੈ। ਤੇ ਮੈਂ ਕਦੇ ਵੀ ਕਿਸੇ ਫਿਲਮ ਬਾਰੇ ਨਹੀਂ ਬੋਲਿਆ, ਤੁਹਾਨੂੰ ਪਤਾ ਹੀ ਹੋਣਾ। ਤੇ ਇਹ ਫਿਲਮ ਵੇਖਣ ਵਾਲੀ, ਸਟੋਰੀ ਵੀ ਬੜੀ ਘੈਂਟ ਹੈ ਤੇ ਫਿਲਮ ਤਾਂ ਸਿਰਾ ਹੀ ਹੈ। ਆਲੋ ਕਰਨ ਚੱਲਦੇ ਹਾਂ ਖੇਤਾਂ ਕਣੀ, ਨਾਲੇ ਤੁਹਾਨੂੰ ਦਿਖਾਉਣਾ ਨਜ਼ਾਰਾ, ਖੂਬਸੂਰਤ ਨਜ਼ਾਰਾ ਸਾਡੇ ਪਿੰਡ ਆਦਨੀਆਂ ਦਾ। ਲੱਭਣੀ ਨਹੀਂ ਮੌਜ ਪੰਜਾਬ ਵਰਗੀ, ਘੁੰਮ ਕੇ ਮੈਂ ਦੇਖਿਆ ਦੁਨੀਆ ਸਾਰੀ। ਆਉਣ ਵਾਲੇ ਦਿਨਾਂ ਦੇ ਵਿੱਚ ਵਿੱਚ ਪਾਕਿਸਤਾਨ ਦਾ ਵੀ ਗੇੜਾ ਲਾ ਕੇ ਆਵਾਂਗੇ, ਲਾਹੌਰ ਵੀ ਦੇਖ ਕੇ ਆਵਾਂਗੇ। ਸਾਰੇ ਹੁੰਦੇ ਨੇ ਲਾਹੌਰ ਨਹੀਂ ਦੇਖਿਆ ਹੋਣੇ, ਕੁਝ ਨਹੀਂ ਦੇਖਿਆ। ਵਾਹ ਜੀ ਵਾਹ, ਕਿੰਨਾ ਸੋਹਣਾ ਨਜ਼ਾਰਾ ਹੈ ਖੇਤਾਂ ਦਾ, ਸਰੋਂ ਦਾ। ਤੇ ਜਿਹੜੀ ਇਸ ਟਾਈਮ ਮੈਂ ਖੁਸ਼ਬੂ ਮਹਿਸੂਸ ਕਰ ਰਿਹਾ, ਉਹ ਤੁਸੀਂ ਨਹੀਂ ਕਰ ਸਕਦੇ। ਬਹੁਤ ਵਧੀਆ। ਅਸੀਂ ਪਹੁੰਚ ਗਏ ਸੀ ਖੇਤ ਜੀ। ਚਾਚਾ ਬੁੱਧਾ ਪਾ ਰਿਹਾ ਰੇ। ਹੋਰ ਸੈੱਟ ਹੈ? ਅੱਜ ਗਾਣੇ ਨਹੀਂ ਲਾਏ? ਗਾਣੇ ਨਹੀਂ ਲਾਏ ਅੱਜ ਕਿਉਂ?
ਗਾਣੇ ਵਾਲੇ ਮੂੰਹ ਹੀ ਆਪ ਗਈ ਜਾਂਦਾ ਆਪ।
ਦਿਲ ਟੁੱਟ ਗਿਆ ਮੈਨੂੰ ਲੱਗਦਾ ਇਹਦਾ।
ਅੱਜ ਮੂੰਹੋਂ ਗਈ ਜਾਂਦਾ।
ਨਹੀਂ, ਮੈਂ ਸੁਣਿਆ ਦਿਲ ਟੁੱਟ ਗਿਆ ਯਾਰ।
ਕੁਲਦੀਪ ਮਾਨਕ ਦਾ ਚੇਲਾ ਪੱਕਾ ਹੈ ਨਾ, ਦਿਲ ਨੀ ਟੁੱਟਦਾ ਭੁਲੇਖੇ ਰਹੇ ਕਦੇ।
ਅੱਜ ਕੱਲ੍ਹ ਦਵਿੰਦਰ ਕੋਹਿਨੂਰ ਦੇ ਗਾਣੇ ਸੁਣਦਾ ਹੈ।
ਹੈ ਅਜਾ ਕਾ।
ਹਾਂ, ਫਿਰ ਹੱਥ ਨਹੀਂ ਜਾ ਕੇ ਗਾਣਾ ਗਾਉਂਦਾ, ਠੇਕਿਆਂ 'ਚ ਪਈ ਜਿਹੜੀ ਬੋਤਲਾਂ 'ਚ ਬੰਦ, ਫਿਰ ਉਹੀ ਟੁੱਟੇ ਦਿਲਾਂ ਨੂੰ ਸਹਾਰਾ ਦਿੰਦੀ ਹੈ। ਅੱਜ ਧੁੱਪ ਨਿਕਲ ਆਈ, ਜਿਹਨੇ ਨਹਾਉਣਾ ਤਾਂ ਆ ਜਾਓ। ਤੇ ਉਮੀਦ ਹੈ ਮੌਸਮ ਵਿਭਾਗ ਦੀ ਜਾਣਕਾਰੀ ਅਨੁਸਾਰ ਵੀ ਇਸ ਤੋਂ ਬਾਅਦ ਧੁੱਪ ਹੀ ਨਿਕਲੂਗੀ। ਕਿਵੇਂ ਐ? ਕਿੱਧਰ ਜਾਂਦਾ?
ਕਿੱਥੇ ਹੋਏ? ਹੋਰ ਫਿਰ ਮੁੰਡਿਓ ਕੀ ਹਾਲ ਹੈ? ਕੀ ਕਰਦੇ ਫਿਰਦੇ ਹੋ? ਕੀ ਚਿੜੀ ਵੱਲਾ?
ਹਾਂਜੀ ਹਾਂਜੀ, ਵਧੀਆ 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 ਜੀ।
ਹੋਰ ਸੁਣਾਓ, ਘਰੇ ਠੀਕ ਹੈ ਸਾਰੇ? ਕਿੱਥੇ ਖੇਡਦੇ ਹੁੰਦੇ ਹੋ?
ਇੱਥੇ ਖੇਡਦੇ ਨੇ ਛੋਟੇ ਸਕੂਲ 'ਚ ਹੀ।
ਛੋਟੇ ਚ ਕਿ ਵੱਡੇ ਚ?
ਛੋਟੇ ਛੋਟੇ 'ਚ।
ਉਧਰ ਵੀ ਨੈੱਟ ਤਾਂ ਲੱਗਿਆ।
ਉਧਰ ਹੀ, ਉਧਰ ਥੋੜਾ ਨਾ ਕੱਚਾ ਥਾਂ, ਇੱਧਰ ਪੱਕੇ ਥਾਂ ਤੇ ਖੇਡਦੇ।
ਅੱਛਾ ਠੀਕ ਹੈ। ਤੇ ਉਹ ਆਪਣਾ ਸਕੂਲ ਨੇ ਰੋਕਦੇ?
ਨਹੀਂ ਨਹੀਂ ਰੋਕਦੇ।
ਸਕੂਲ ਟਾਈਮ ਹੀ ਖੇਡਦੇ ਨੇ?
ਹਾਂਜੀ, ਸਕੂਲ ਟਾਈਮ।
ਮੈਂ ਕਿਹਾ ਸਕੂਲ ਟਾਈਮ ਤੋਂ ਬਾਅਦ ਚ। ਦਿਖਾਈ ਚਿੜੀਆਂ ਕੱਢ ਕੇ। ਚਿੜੀਆਂ ਤੁਸੀਂ ਵਧੀਆ ਲੈਂਦੇ ਕੰਪਨੀ ਦੀਆਂ ਕਿ ਜਵਾਨਕਸ ਦੀਆਂ?
ਚਿੜੀਆ ਸਾਡੇ ਕੋਲ ਖਰਾਬ ਹੋ ਗਈਆਂ, ਅਸੀਂ ਲੈਣੀਆਂ ਬਸ ਕੱਲ ਨੂੰ ਲਿਆਵਾਂਗੇ।
ਖਰਾਬ ਹੋ ਗਈਆਂ ਚਿੜੀਆਂ ਸਹੀ ਸਹੀ ਹੈ।
ਆਹ ਬੜੀਆਂ ਵਧੀਆ ਚਿੜੀ ਹੁੰਦੀ ਇਹ। ਕਈ ਫੰਗਾਂ ਨਾਲ ਖੇਡੀ ਜਾਂਦੇ, ਬੱਲੇ ਟੁੱਟ ਜਾਂਦੇ ਤਾਰਾਂ ਤੁਰਾਂ। ਆਹ ਚੀਜ਼ ਵਧੀਆ ਹੁੰਦੀ, ਇਹ ਹੰਡ ਦੀ ਭਾਵੇਂ ਘੱਟ ਆ ਪਰ ਚੀਜ਼ ਬੜੀ ਘੈਂਟ ਹੈ।
ਡਿਕਲੈਥਨ ਤੇ ਹੀ ਆ ਮੈਂ।
ਹਾਂ, ਉਹ ਤਾਰਾਂ ਤੋੜ ਦਿੰਦੀ ਦੂਜੀ ਤਾਂ। ਹੋਰ ਵਧੀਆ।
ਵਧੀਆ।
ਕਿੰਨੇ ਡੱਬਾ ਇਹ?
ਇਹ ਡੱਬਾ ਹੈਗਾ 700 ਦਾ।
700 ਦਾ। ਕਿੰਨੀਆਂ ਆਉਂਦੀਆਂ ਇਹ ਚ?
6।
6। ਹੋਰ ਵਧੀਆ ਸਾਰੇ।
ਵਧੀਆ।
ਤੇ ਬਾਹਰ ਬੂਰ ਵੀ ਖੇਡਣ ਜਾਂਦੇ ਆ ਕਿ ਇੱਥੇ ਖੇਡਦੇ ਹੁੰਦੇ ਆ?
ਇਹ ਕਿਹੜਾ ਦੀ ਤਿਆਰੀ ਕਰ ਰਹੇ ਆ।
ਅੱਛਾ, ਉਹ ਸਕੂਲ ਵਾਲੇ ਕਹਿੰਦੇ ਵੀ ਲੈ ਕੇ ਜਾਵਾਂਗੇ ਤੁਹਾਨੂੰ?
ਹਾਂਜੀ ਹਾਂਜੀ, ਸਕੂਲ ਵਾਲੇ ਤਾਂ ਪਤਾ ਹੀ ਨਹੀਂ।
ਚਾਹ ਤਾਂ ਅਸੀਂ ਆਪ ਹੀ ਜਾਵਾਂਗੇ।
ਹਾਂ, ਨਹੀਂ ਆ ਖੇਡਿਆ ਕਰੋ, ਬੜੀ ਵਧੀਆ ਖੇਡ ਹੈ। ਤੇ ਬਾਕੀ ਕਿੰਨਵੀਂ ਕਿੰਨਵੀਂ ਕਲਾਸ 'ਚ ਪੜ੍ਹਦੇ ਹੋ ਤੁਸੀਂ?
10ਵੀਂ ਦਾ।
ਅਸੀਂ 10ਵੀਂ ਵਾਲੇ ਹੀ ਸਰ।
ਸਾਰੇ 10ਵੀਂ ਵਾਲੇ ਆ?
ਹਾਂ, ਆਹ 6ਵੀਂ ਵਾਲਾ ਕੰਮ।
ਅੱਛਾ, ਉਹ ਨੌਜਵਾਨ ਛੇਵੀਂ ਵਾਲਾ ਹੈ। ਵਾਹ ਵੀ ਵਾਹ, ਲੱਗਦਾ ਨਹੀਂ ਛੇਵੀਂ ਚ ਹੁੰਦਾ ਜਿਵੇਂ ਨਾ, ਲੱਗਦਾ ਛੋਟਾ ਹੈ। ਚਲੋ ਕੋਈ ਗੱਲ ਨਹੀਂ, ਖੇਡੋ ਦੱਬ ਕੇ ਯਾਰ, ਪਰਮਾਤਮਾ ਮਿਹਰ ਕਰੇ, ਵਧੀਆ ਖਿਡਾਰੀ ਬਣੋ। ਤੇ ਕੋਈ ਵੀ ਬੰਦਾ ਕਿਸੇ ਵੀ ਖੇਡ 'ਚ ਵਧੀਆ ਆਪਣਾ ਪਰਫੋਰਮੈਂਸ ਦੇਵੇ ਨਾ, ਤੇ ਅਗਾਂਹ ਜਾ ਕੇ ਕੁਛ ਨਾ ਕੁਛ ਬਣ ਹੀ ਜਾਂਦਾ। ਨਾਲੇ ਕਿਸੇ ਤਰੀਕੇ ਨਾਲ ਬੰਦਾ ਕੋਈ ਭੱਜ ਕੇ ਕਸਰਤ ਕਰਕੇ ਜਾਂ ਖੇਡ ਕੇ ਸਰੀਰ ਦੀ ਵਰਜਿਸ਼ ਹੁੰਦੀ ਹੈ, ਤਾਂ ਇਹ ਤੋਂ ਵਧੀਆ ਗੱਲ ਕੀ ਹੈ ਕਿ ਨਹੀਂ? ਕਿੰਨੇ ਵਜੇ ਖੇਡਦੇ ਨੇ ਹੁਣ?
ਹੁਣ ਖੇਡਦੇ ਆ ਬਸ, ਸਾਡਾ ਕੋਈ ਟਾਈਮ ਨਹੀਂ।
ਕੋਈ ਟਾਈਮ ਨਹੀਂ?
ਸਾਡੇ ਜਦੋਂ ਜੀ ਕਰਦਾ ਸੀ ਉਦੋਂ।
ਨਹੀਂ ਐ ਪੀਰੀਅਡ ਪੂਰੀਅਡ ਲੱਗਿਆ ਐ ਰੋਕਦੇ ਨਹੀਂ ਸਕੂਲ ਵਾਲੇ?
ਨਹੀਂ, ਇਹ ਨਹੀਂ ਰੋਕਦੇ।
ਅੱਛਾ, ਖੇਡਣਾ ਚੱਲ ਪੜ੍ਹਿਆ ਵੀ ਕਰੋ ਨਾਲ ਨਾਲ, ਖੇਡੋ ਤਾਂ ਸਹੀ ਨਾਲ ਪੜ੍ਹੋ ਵੀ।
ਪੁੱਛ ਕੇ ਪੜ੍ਹਦੇ ਜੀ।
ਹਾਂ, ਓਕੇ ਫਿਰ ਬਾਏ, ਮਿਲਦੇ ਆ ਫਿਰ। ਕੁੱਕੜ ਦਿਖਾਉਣ ਲੱਗਿਆ ਤੁਹਾਨੂੰ ਇਹੋ ਜਿਹਾ ਜਿਹੜਾ ਬਾਹਰੋਂ ਇੰਪੋਰਟ ਕਰਾਇਆ, ਤੇ ਕਹਿੰਦੇ ਆ ਵੀ ਇਹਦਾ 2 ਲੱਖ ਰੁਪਏ ਲੱਗ ਗਿਆ, ਜਸ਼ਨ ਮਾਹੂਆਣੇ ਕੋਲੇ ਹੈ। ਤੁਸੀਂ ਵੇਖੋ ਵੀ ਵਾਕਈ ਯਾਰ ਹਾਈਟ ਹੂਟ ਵੇਖੋ, ਚੈੱਕ ਕਰੋ। ਵਾਹ ਜੀ ਵਾਹ, ਬਹੁਤ ਵਧੀਆ ਜਿੰਨਾ ਵੀ ਕਹਿ ਦਈਏ। ਬਾਕੀ ਆਪਾਂ ਕੁੱਕੜ ਦੇ ਮਾਲਕ ਨਾਲ ਗੱਲ ਕਰਦੇ ਆਂ ਬਾਈ ਜਸ਼ਨ ਨਾਲ। ਜਸ਼ਨ ਬਾਈ ਕੀ ਹਾਲ ਜੇ? ਹੋਰ ਠੀਕ ਹੋ?
ਵਧੀਆ ਵਧੀਆ ਬਾਈ, ਤੁਸੀਂ ਦੱਸੋ?
ਕੀ ਕਰੀ ਜਾਂਦੇ ਸੀ?
ਠੀਕ ਠਾਕ, ਕੁਛ ਨਹੀਂ ਬਸ।
ਘਰੇ ਠੀਕ ਆ ਸਾਰੇ?
ਸਭ ਵਧੀਆ, ਆਪਣੇ ਸੁਣਾਓ।
ਤੇ ਬਈ ਇਹ ਕਿੰਨੇ ਸਾਲ ਹੋ ਗਏ ਤੁਹਾਡੇ ਕੋਲ ਜੀ?
ਇਹਨੂੰ ਬਾਈ ਹੋ ਗਏ 3 ਸਾਲ।
3 ਸਾਲ।
ਹਾਂ।
ਬੜੀ ਹਾਈਟ ਵੀ ਯਾਰ।
ਇਹ ਹਾਂ ਬਾਈ।
ਤੇ ਇਹ ਮਤਲਬ ਜਦੋਂ ਆਪਣੇ ਕੋਲ ਆਇਆ ਸੀ ਬੱਚਾ ਹੀ ਸੀ ਕਿ
ਹਾਂ, ਉਦੋਂ ਇਹ ਸੀਗਾ 3-4 ਮਹੀਨਿਆਂ ਦਾ ਬਾਈ।
3-4 ਮਹੀਨਿਆਂ ਦਾ? ਤੂੰ ਇਹਦੀ ਲਾਈਫ ਕਿੰਨੀ ਕੁ ਹੁੰਦੀ ਹੈ ਜੀ ਦੇਸੀ ਕੁੱਕੜ ਦੀ?
ਹਾਂ ਹਾਂ। ਇਹਨਾਂ ਦੀ ਹੁੰਦੀ ਹੈ, ਇਹ ਤਾਂ 14-15 ਸਾਲ ਵੀ ਹੋ ਜਾਂਦੀ ਹੈ, 10 ਸਾਲ।
ਅੱਛਾ, ਫਿਰ ਤਾਂ ਬਹੁਤ ਹੋ ਜਾਂਦੀ ਹੈ।
ਹਾਂ ਹਾਂ ਹਾਂ।
ਤੇ ਬਹੁਤ ਵਧੀਆ ਜੀ। ਤੇ ਵੱਧ ਤੋਂ ਵੱਧ ਕਿੰਨਾ ਰੇਟ ਲੱਗਿਆ ਜੀ ਕੁੱਕੜ ਦਾ?
ਇਹਦਾ ਬਾਈ 2 ਲੱਖ ਰੁਪਈਆ।
2 ਲੱਖ ਰੁਪਈਆ। ਤੇ ਬਾਕੀ ਦੇਖਣ ਤੋਂ ਲੱਗਦਾ ਵੀ ਇਹ ਕੁੱਕੜ ਪੂਰਾ ਘੈਂਟ ਹੈ।
ਹਾਂ
ਤੇ ਉਹ ਲੜਾਈ ਲੜੂਈ ਵਾਲਾ ਤਾਂ ਨਹੀਂ ਰੱਖਿਆ ਕਿ ਹੈਗਾ ਸ਼ੌਂਕ ਮਾੜਾ ਮੋਟਾ?
ਹਾਂ ਹਾਂ ਹਾਂ। ਹੈਗਾ ਹੈਗਾ।
ਲੜਾਇਆ ਕਦੇ ਕੁੱਕੜ ਜੀ?
ਹਾਂ ਹਾਂ ਹਾਂ।
ਤੇ ਵਧੀਆ ਰਹੀ ਪਰਫਾਰਮੈਂਸ?
ਹੋਰ ਹੋਰ।
ਨਹੀਂ ਚਲੋ ਚੰਗੀ ਗੱਲ ਆ, ਬਹੁਤ ਬਹੁਤ ਧੰਨਵਾਦ। ਤੇ ਬਾਕੀ ਆਹ ਦੇਖੋ ਕੁੱਕੜੀ, ਇਹ ਵੀ ਬੜੀ ਘੈਂਟ ਹੈ, ਤੇ ਨਾਲ ਛੋਟੇ ਛੋਟੇ ਚੂਜ਼ੇ। ਤੇ ਬਾਕੀ ਹੋਰ ਗੱਲਾਂ ਦੀਆਂ ਗੱਲਾਂ ਤੁਸੀਂ ਵੇਖ ਸਕਦੇ ਆ, ਇਹਦਾ ਘਰ ਹੈ, ਬੜਾ ਸੋਹਣਾ ਘਰ ਬਣਾਇਆ ਹੋਇਆ ਹੈ। ਤੇ ਪਰ ਚੂਚੇ ਨੇ ਕਾਂਗਰਸ ਜੁਆਇਨ ਕਰ ਲਈ।
ਚਲੋ ਕੋਈ ਗੱਲ ਨਹੀਂ, ਹੋ ਜਾਂਦਾ ਕਈ ਵਾਰੀ। ਜਿਹੜੀ ਮੈਂ ਮਤਲਬ ਆਪਦੇ ਅੱਖਾਂ ਨਾਲ ਚੀਜ਼ ਵੇਖ ਰਿਹਾ, ਸ਼ਾਇਦ ਤੁਹਾਨੂੰ ਨਾ ਦਿਖਾ ਸਕਾਂ। ਇਹਦੀ ਹਾਈਟ ਪ੍ਰੋਪਰ, ਬਹੁਤ ਵੱਡਾ ਕੁੱਕੜ ਹੈ ਇਹ ਤੇ ਬਹੁਤ ਹੀ ਜ਼ਿਆਦਾ ਸੋਹਣਾ ਹੈ। ਕਲਰ ਵੇਖੋ ਯਾਰ ਕਿੱਡੇ ਸੋਹਣੇ ਵਾਕਈ। ਵਾਹ ਜੀ ਵਾਹ, ਦੇਖੋ ਸ਼ੌਂਕ ਦਾ ਕੋਈ ਮੁੱਲ ਨਹੀਂ ਹੁੰਦਾ। ਤੇ ਵਾਹ, ਸੰਭਾਲਣ ਵਾਲੇ ਸੰਭਾਲ ਵੀ ਲੈਂਦੇ ਆ। ਬਹੁਤ ਫਿੱਟ ਐ ਲੱਗਦਾ ਹੁਣੇ ਜਿੰਮ ਮਾਰ ਕੇ ਆਇਆ ਹੁੰਦਾ। ਵਾਹ ਜੀ ਵਾਹ, ਕਿੰਨੇ ਕਿਊਟ ਹੈ ਛੋਟੇ ਛੋਟੇ। ਕਲਰ ਇਹਦਾ ਵੀ ਸੋਹਣਾ ਕੁੱਕੜੀ ਦਾ। ਵਾਹ ਜੀ ਵਾਹ, ਸਹੀ ਕੁੱਕੜ ਤਾਂ ਇਹ ਹੁੰਦੇ ਦੇਸੀ।